ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆ ਚਿੱਲਾ, ਕੁਵਾਰ ਗੰਦਲ ਦਾ ਚਿੱਲਾ ਬਣਾ ਕੇ ਦਿਖਾਉਣੇ ਆ। ਇਹ ਜਦੋਂ ਵੀ ਕਦੇ ਕੋਈ ਸੱਟ ਲੱਗ ਜਾਂਦੀ ਹੈ, ਆਪਣੇ ਨਾਰਮਲੀ ਹੁੰਦੀਆਂ ਘਰਾਂ ਦੇ ਵਿੱਚ ਛੋਟੀਆਂ ਮੋਟੀਆਂ, ਜਾਂ ਬਾਹਰ ਅੰਦਰ ਜਾਂਦੇ ਆ, ਮਾੜੀ ਮੋਟੀ ਸੱਟ ਲੱਗ ਜਾਂਦੀ ਹੈ। ਤੇ ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਇਹ ਬੰਨ੍ਹ ਲੈਂਦੇ ਸੀ ਉੱਪਰ ਤਾਂ ਆਰਾਮ ਆ ਜਾਂਦਾ ਸੀ, ਤੇ ਹੁਣ ਆਪਾਂ ਡਾਕਟਰ ਕੋਲੇ ਭੱਜ ਲੈਂਦੇ ਆ। ਤੇ ਆਹ ਆਪਾਂ ਲਿਆ ਹੋਇਆ, ਆਹ ਦੇਖੋ ਜੀ, ਐਲੋਵੀਰਾ ਦਾ ਇੱਕ ਪੱਤਾ, ਤੇ ਇਹਨੂੰ ਆਪਾਂ ਛਿੱਲ ਕੇ ਤੇ ਇਹਦਾ ਚਿੱਲਾ ਬਣਾ ਕੇ ਤੁਹਾਨੂੰ ਦਿਖਾਉਣੇ ਆ। ਤੇ ਇਹ ਆਪਾਂ ਚਿੱਲਾ ਬੰਨਾਂਗੇ ਨਾ ਸੱਟ ਦੇ ਉੱਪਰ, 2-3 ਦਿਨਾਂ ਵਿੱਚ ਤੁਹਾਡੀ ਕਿੱਡਾ ਵੀ ਜ਼ਖਮ ਬਣਿਆ ਹੋਵੇ ਤੇ ਬਿਲਕੁਲ ਸਹੀ ਹੋ ਜਾਂਦਾ ਹੈ। ਤੇ ਇਹਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਜ਼ਖਮ ਦੇ ਵਿੱਚ ਕਈ ਵਾਰੀ ਰੇਸ਼ਾ ਬਣ ਜਾਂਦਾ ਤੇ ਰੇਸ਼ਾ ਵੀ ਨਹੀਂ ਬਣੂਗਾ। ਤੇ ਬਹੁਤ ਹੀ ਵਧੀਆ ਚੀਜ਼ ਹੈ ਇਹ। ਵੈਸੇ ਅੱਜ ਕੱਲ੍ਹ ਤਾਂ ਆਮ ਹੀ ਘਰਾਂ ਦੇ ਵਿੱਚ ਲੋਕਾਂ ਨੇ ਲਾ ਰੱਖਿਆ ਕਿ ਸ਼ੌਂਕੀਆ ਤੌਰ ਤੇ ਲਾ ਰੱਖਿਆ, ਪਰ ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਆ। ਤੇ ਆਪਾਂ ਨੂੰ ਆ ਨਿੱਕੇ ਨਿੱਕੇ ਜਿਹੜੇ ਇਹਦੇ ਫਾਇਦੇ ਉਹ ਚੱਕਣੇ ਚਾਹੀਦੇ ਆ ਕਿ ਚਲੋ ਜੀ, ਆਪਾਂ ਇਹਨੂੰ ਕੱਟਦੇ ਹਾਂ। ਆਹ ਦੇਖੋ ਜੀ, ਇਹਦੀ ਇਸ ਤਰੀਕੇ ਦੇ ਨਾਲ ਕਟਿੰਗ ਕਰਨੀ ਆ। ਪਹਿਲਾਂ ਇਹਦੇ ਆ ਕਿਨਾਰੇ ਆਹ ਵਾਲੇ ਇਦਾਂ ਲਾਹ ਲੈਣੇ ਆ। ਆਹ ਵਾਲੇ ਇਹ ਕਿਨਾਰਿਆਂ ਦੇ ਵਿੱਚ ਨਾ ਕੰਡੇ ਹੁੰਦੇ ਆ, ਥੋੜਾ ਜਿਹਾ ਧਿਆਨ ਨਾਲ ਕੱਟਣਾ ਹੈ। ਫਿਰ ਆਪਾਂ ਇਹਨੂੰ ਇਦਾਂ ਕਰਕੇ ਕੱਟਣਾ ਹੈ। ਆਹ ਵਾਲਾ ਜਿਹੜਾ ਇਹਦਾ ਛਿਲਕਾ ਦੋਨੋਂ ਸਾਈਡ ਤੋਂ ਲਾਹ ਦੇਣਾ ਹੈ। ਆਹ ਵੇਖੋ ਜੀ, ਆਪਾਂ ਪੂਰੀ ਤਰ੍ਹਾਂ ਇਹਦਾ ਛਿਲਕਾ ਉਤਾਰ ਲਿਆ ਦੋਨਾਂ ਸਾਈਡਾਂ ਤੋਂ। ਤੇ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅਗਲਾ ਪ੍ਰੋਸੈਸ।
ਹਾਂਜੀ, ਤੇ ਆਹ ਆਪਾਂ ਲੈ ਲਿਆ ਸਰੋਂ ਦਾ ਤੇਲ ਤੇ ਆਹ ਆਪਾਂ ਹਲਦੀ ਲਈ ਆ ਤੇ ਆਹ ਵਾਲਾ ਜਿਹੜਾ ਆਪਾਂ ਛਿੱਲ ਕੇ ਰੱਖਿਆ ਹੈ ਐਲੋਵੀਰਾ। ਤੇ ਆਪਾਂ ਦਿਖਾਉਣੇ ਆ ਤੁਹਾਨੂੰ ਕਿਸ ਤਰ੍ਹਾਂ ਕਰਨਾ ਹੈ। ਹਾਂਜੀ, ਤੇ ਆਹ ਆਪਾਂ ਤਵਾ ਕਰ ਲਿਆ ਗਰਮ ਤੇ ਤਵੇ ਦੇ ਉੱਪਰ ਆਪਾਂ ਸਰੋਂ ਦਾ ਤੇਲ ਪਾ ਦੇਣਾ। ਸਰੋਂ ਦਾ ਤੇਲ ਆਪਾਂ ਚਮਚਾ, 1.5 ਚਮਚਾ ਪਾਉਣਾ ਹੈ, ਜਿਹੜਾ ਟੇਬਲ ਸਪੂਨ ਹੁੰਦਾ ਹੈ। ਤੇਲ ਆਪਣਾ ਗਰਮ ਤਵੇ ਦੇ ਉੱਪਰ ਹੀ ਪਾਇਆ ਸੀ ਤੇ ਬਹੁਤ ਜਲਦੀ ਗਰਮ ਹੋ ਗਿਆ। ਤੇ ਆਹ ਆਪਾਂ ਇੰਨੀ ਹਲਦੀ ਪਾ ਦੇਣੀ ਵਿੱਚ ਇਹਦੇ। ਆਹ ਦੇਖੋ ਜੀ। ਤੇ ਗੈਸ ਆਪਾਂ ਬਿਲਕੁਲ ਸਲੋ ਕਰ ਦੇਣਾ। ਹਲਦੀ ਨੂੰ ਤੇ ਤੇਲ ਨੂੰ ਥੋੜਾ ਜਿਹਾ ਕਲਕਾ ਲੈਣਾ ਹੈ। ਕਲਕਾ ਕੇ ਉੱਪਰ ਇਹਦੇ ਆਹ ਵਾਲਾ ਰੱਖ ਦੇਣਾ। ਹੁਣ ਆਪਾਂ ਗੈਸ ਨੂੰ ਕਰ ਦੇਣਾ ਬੰਦ। ਇਹਨੂੰ ਬੰਦ ਗੈਸ ਤੇ 2 ਕੁ ਮਿੰਟ ਇਦਾਂ ਹੀ ਇਹਨੂੰ ਕਰਨਾ ਹੈ। ਆ ਦੇਖੋ ਜੀ। ਜੋ ਹਲਦੀ ਦਾ ਔਰ ਤੇਲ ਦਾ ਅਸਰ ਇਹਦੇ ਵਿੱਚ ਆ ਸਕੇ। ਇਹਨੂੰ ਜ਼ਿਆਦਾ ਨਹੀਂ ਪਕਾਉਣਾ, ਗੈਸ ਬੰਦ ਕਰ ਦੇਣਾ ਆਪਾਂ। ਤਵਾ ਤਾਂ ਗਰਮ ਹੀ ਹੋਊਗਾ, ਗੈਸ ਆਪਾਂ ਬੰਦ ਕਰ ਦੇਣਾ। ਆਹ ਦੇਖੋ ਜੀ। ਹਾਂਜੀ, ਇਹ ਆਪਾਂ ਲੈ ਲਈ ਆ ਰੂੰ, ਕਾਟਨ ਜਿਹਨੂੰ ਬੋਲਦੇ ਆ। ਇਹ ਆਪਾਂ ਰੂੰ ਲੈ ਲਈ ਆ। ਇਹ ਆਪਾਂ ਹੁਣ ਇਹਦੇ ਉੱਪਰ ਰੱਖ ਦੇਣਾ ਆਹ ਵਾਲਾ ਚਿੱਲਾ ਬਣਿਆ ਹੋਇਆ। ਜਿਹੜਾ ਤਾਂ ਉੱਪਰ ਵਾਲਾ ਹੈ, ਇਹ ਆਪਾਂ ਇਦਾਂ ਰੂੰ ਦੇ ਉੱਪਰ ਰੱਖਣਾ ਹੈ ਤੇ ਜਿਹੜਾ ਨੀਚੇ ਆਪਾਂ ਕਲਕਾਇਆ ਸਰੋਂ ਦੇ ਤੇਲ ਔਰ ਹਲਦੀ ਦੇ ਵਿੱਚ, ਇਹ ਆਪਾਂ ਜ਼ਖਮ ਦੇ ਉੱਪਰ ਰੱਖਣਾ ਹੈ। ਤੇ 3 ਦਿਨਾਂ ਬਾਅਦ, ਤੁਸੀਂ 3 ਦਿਨ ਆਹ ਵਾਲਾ ਨੁਕਤਾ ਅਪਣਾਓਗੇ, 3 ਦਿਨਾਂ ਬਾਅਦ ਤੁਹਾਡਾ ਜ਼ਖਮ ਬਿਲਕੁਲ ਸਹੀ ਹੋ ਜਾਏਗਾ।
ਆਹ ਦੇਖੋ ਜੀ, ਇੱਦਾਂ ਕਰਕੇ ਉੱਪਰ ਆਪਾਂ ਕੋਈ ਪੱਟੀ ਲਪੇਟ ਲੈਣੀ ਹੈ ਤੇ ਜੋ ਵੀ ਕਿਤੇ ਵੀ ਆਪਣੇ ਜ਼ਖਮ ਹੋਇਆ ਏ, ਸੱਟ ਲੱਗੀ ਆ, ਉਹਦੇ ਉੱਪਰ ਇੱਦਾਂ ਰੱਖ ਕੇ ਤੇ ਉੱਪਰ ਆਪਾਂ ਪੱਟੀ ਲਪੇਟ ਲੈਣੀ ਹੈ। ਆਹ ਦੇਖੋ ਜੀ, 3 ਦਿਨਾਂ ਬਾਅਦ ਤੁਹਾਡੇ ਕਿੰਨਾ ਵੀ ਗਹਿਰਾ ਜ਼ਖਮ ਹੋਵੇ, 3 ਦਿਨਾਂ ਬਾਅਦ ਠੀਕ ਹੋ ਜਾਊਗਾ, ਕਿੱਡਾ ਵੀ ਗਹਿਰਾ ਜ਼ਖਮ ਕਿਉਂ ਨਾ ਹੋਵੇ। ਇਹ ਵਾਲੇ ਪਹਿਲੇ ਬਜ਼ੁਰਗ ਇਹੀ ਕਰਦੇ ਰਹੇ ਸੀਗੇ ਤੇ ਬਹੁਤ ਵਧੀਆ। ਉਸ ਟਾਈਮ ਕਿਹੜੀਆਂ ਦਵਾਈਆਂ ਹੁੰਦੀਆਂ ਸੀਗੀਆਂ ਤੇ ਉਹ ਰੋਗ ਮੁਕਤ ਵੀ ਹੁੰਦੇ ਸੀਗੇ, ਉਹਨਾਂ ਨੂੰ ਕੋਈ ਰੋਗ ਨਹੀਂ ਸੀ ਹੁੰਦਾ। ਆਪਾਂ ਇੱਕ ਬਿਮਾਰੀ ਹਟਾਉਣ ਵਾਸਤੇ 10 ਬਿਮਾਰੀਆਂ ਲਾ ਲੈਂਦੇ ਆ, ਕਿਉਂਕਿ ਡਾਕਟਰ ਦੀਆਂ ਇੰਨੀਆਂ ਗਰਮ ਦਵਾਈਆਂ ਦੇ ਦੇ ਕੇ ਉਹ ਇੱਕ ਤਾਂ ਪ੍ਰੋਬਲਮ ਹਟਦੀ ਆ, ਨਾਲ ਚਾਰ ਲੱਗ ਜਾਂਦੀਆਂ। ਤੇ ਇਹ ਵਾਲੇ ਦੇਸੀ ਘਰੇਲੂ ਕੰਮ ਆਪਾਂ ਕਰਕੇ ਦੇਖੀਏ ਤੇ ਆਂਹਦੇ ਦੇ ਬਿਮਾਰੀਆਂ ਤੋਂ ਵੀ ਬਚੀਏ।
ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਪਲੀਜ਼, ਤੇ ਬੈਲ ਆਈਕਨ ਨੂੰ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।